ਚੱਲ ਵਧੀਆ ਗੱਲ ਆ ਜੇ ਤੈਨੂੰ ਵੀ ਮਾੜੀ ਮੋਟੀ ਸਮਝ ਆਉਂਦੀ ਐ ਤੇ ਚੰਗਾ ਵਾ ਨਾ ਸਗੋਂ। ਤੇ ਨਾਲੇ ਨਾ ਤੂੰ ਬਹੁਤੀ ਭੋਲੀ ਨਾ ਬਣਿਆ ਕਰ, ਜਿੰਨੀ ਤੂੰ ਭੋਲੀ ਬਣਦੀ ਆ ਨਾ ਇੰਨੀ ਹੈ ਨਹੀਂ ਆ।
ਤੇ ਲੋੜ ਪਈ ਬੰਦਾ ਵਰਤ ਲੈਂਦਾ ਏ।
ਜਦੋਂ ਲੋੜ ਪੈਗੀ ਤੇ ਫੇਰ ਮਹੀਨੇ ਬਾਅਦ ਤਨਖਾਹ ਆ ਹੀ ਜਾਣੀ ਆ।
ਲਵ, ਮੈਂ ਕੀ ਕਹਿਣ ਡਈ ਆਂ?
ਹਾਂਜੀ, ਦੱਸੋ ਹੁਣ ਕੀ ਕਹਿਣਾ?
ਤੁਹਾਨੂੰ ਮੈਂ ਅੱਗੇ ਵੀ ਕਿਹਾ ਵਾ, ਮੈਂ ਕਹਿਣ ਡਈ ਆ ਵੀ ਇਹਨਾਂ ਨਾਲੋਂ ਅੱਡ ਹੋ ਜਾਈਏ।
ਅੱਡ ਹੋ ਜੀਏ?
ਹੋਰ ਸਾਡੀ ਵੀ ਜਾਨ ਸੌਖੀ ਹੋ ਜਾਏਗੀ।
ਤੇਰਾ ਦਿਮਾਗ ਠੀਕ ਆ? ਤੈਨੂੰ ਮੈਂ ਹੁਣ ਅੰਦਰ ਸਮਝਾ ਕੇ ਆਇਆ ਵਾਂ ਵੀ ਇਦਾਂ ਦੀ ਗੱਲ ਨਾ ਸੋਚਿਆ ਕਰ। ਇਦਾਂ ਘਰ ਚੱਲਦੇ ਹੁੰਦੇ ਆ ਸੋਚਣ ਲੱਗਿਆ?
ਲਵ, ਮੈਨੂੰ ਕੰਮ ਦਾ ਨਾ ਕੋਈ ਭਾਰ ਨਹੀਂ ਹੈਗਾ। ਜਿਹੜੀਆਂ ਮੈਨੂੰ ਗੱਲਾਂ ਸੁਣਾਉਂਦੀ ਨਾ, ਮੇਰੇ ਕੋਲ ਇਹ ਨਹੀਂ ਜਰੀਆਂ ਜਾਂਦੀਆਂ। ਨਾਲੇ ਮੈਂ ਤਾਂ ਮੁੰਡਾ ਵੀ ਮਗਰੋਂ ਸਾਂਭਨੀ ਆ, ਤਾਂ ਵੀ ਮੈਨੂੰ ਗੱਲਾਂ ਕਰਦੀ ਆ, ਇਦਾਂ ਨਹੀਂ ਇਦਾਂ ਕਰਨਾ ਸੀ ਇਹਦੇ ਨਾਲ।
ਗੁਰਲੀਨ, ਜੇ ਤੂੰ ਬੱਚੇ ਨੂੰ ਸਾਂਭਣੀ ਨਾ ਤਾਂ ਵਧੀਆ ਕਰਨੀ ਆ, ਕਿਉਂਕਿ ਬੱਚਿਆਂ 'ਚ ਵਿਤਕਰਾ ਪਾਉਣਾ ਵੀ ਨਹੀਂ ਚਾਹੀਦਾ। ਤੇ ਜੇ ਫਿਰ ਵੀ ਤੈਨੂੰ ਭਾਬੀ ਕੁਝ ਕਹਿੰਦੀ ਆ ਨਾ ਕੋਈ ਕੇਵਲੇ ਮਾੜਾ ਚੰਗਾ, ਤੇ ਕੋਈ ਗੱਲ ਨਹੀਂ, ਮੈਂ ਪਿੰਦਰ ਵੀਰ ਨੂੰ ਕਵਾਂਗਾ ਵੀ ਇਹਨੂੰ ਸਮਝਾ ਥੋੜਾ ਜਿਹਾ, ਤੇ ਐਵੇਂ ਨਹੀਂ ਨਿੱਕੀ ਨਿੱਕੀ ਗੱਲ ਤੋਂ ਏਦਾਂ ਕਰੀਦਾ।
ਉਹਨਾਂ ਨੇ ਕੀ ਸਮਝਾਉਣਾ ਵਾ? ਉਹਨਾਂ ਤੁਹਾਨੂੰ ਕੰਮ ਤੇ ਲਾਇਆ ਸੀ? ਤੁਸੀਂ ਉਹਦੇ ਨਾਲੋਂ ਵੱਧ ਪੜ੍ਹੇ ਸੀ ਦੋ ਜਮਾਤਾਂ।
ਵੀ ਯਾਰ ਉਹ ਆਪੋ ਆਪਣੀ ਕਿਸਮਤ ਹੁੰਦੀ ਆ। ਤੇ ਨਾਲੇ ਜਦੋਂ ਪਿੰਦਰ ਦੀ ਇਹ ਗੱਲ ਆਈ ਸੀ ਨਾ, ਉਦੋਂ ਫਿਰ ਘਰ ਦਾ ਵੀ ਇੱਕ ਨੇ ਵੇਖਣਾ ਸੀ, ਤੇ ਮੈਨੂੰ ਉਹ ਆਂਦਾ ਵੀ ਤੂੰ ਘਰ ਦਾ ਕੰਮ ਸਾਂਭ ਲੈ ਤੇ ਕੋਈ ਗੱਲ ਨਹੀਂ ਵੀਰ, ਮੈਂ ਨੌਕਰੀ ਕਰ ਲੈਣਾ। ਤੇ ਫਿਰ ਦੋਵੇਂ ਜੇ ਨੌਕਰੀ ਕਰਦੇ ਤੇ ਬ- ਰਿਸ਼ਤੇਦਾਰੀਆਂ ਬਾਹਰ ਦਾ ਅੰਦਰ ਦਾ ਕਿੱਦਾਂ ਚੱਲਣਾ ਸੀ? ਸਾਡਾ ਕਿਹੜਾ ਤੇ ਮਾਂ ਪਿਓ ਸਿਰ ਤੇ ਵੀ ਆਪਾਂ ਸਾਰਾ ਕੁਝ ਆਪੇ ਕਰ ਲੈਣਾ ਹੈ। ਤੇ ਮਾਂ ਪਿਓ ਤੋਂ ਬਾਅਦ ਚ ਪਿੰਦਰ ਨੇ ਮੈਨੂੰ ਸੰਭਾਲਿਆ ਹੈ। ਛੋਟਾ ਜਿਹਾ ਤੇ ਹੈਗਾ ਹਾਂ, ਤੇ ਚਾਚੇ ਹੁਣੀ ਦੱਸਦੇ ਆ ਵੀ ਇਹ ਵਿਚਾਰਾ ਰੋਟੀ ਪਕਾ ਕੇ ਤੇ ਫਿਰ ਸਕੂਲੇ ਜਾਂਦਾ ਹੁੰਦਾ ਸੀ, ਤੇ ਸਾਰੇ ਉਹਨੇ ਬਰਤਨ ਵੀ ਆਪ ਸਾਫ਼ ਕਰਨੇ, ਹੋਰ ਵੀ ਕਿੰਨੇ ਕੁ ਨਿੱਕੇ ਮੋਟੇ ਤੈਨੂੰ ਕੰਮ ਕਰਾਵਾਂ। ਤੇ ਮੇਰੇ ਕੋਲ ਇਹ ਗੱਲਾਂ ਜਿਹੜੀਆਂ ਨਹੀਂ ਭੁੱਲੀਆਂ ਜਾਂਦੀਆਂ। ਜੇ ਕਿਤੇ ਉਹਨਾਂ ਕੋਲ ਗਲਤੀ ਹੋ ਵੀ ਜਾਂਦੀ ਆ ਤੇ ਤੂੰ ਅੱਖੋਂ ਪਰੋਖੇ ਕਰ ਦਿਆ ਕਰ।
ਪਿੰਦਰ ਭਾਜੀ ਦੀ ਤੇ ਮੈਂ ਗੱਲ ਕਰਨੀ ਡਈ, ਮੈਂ ਤਾਂ ਤੁਹਾਡੀ ਭਰਜਾਈ ਦੀ ਗੱਲ ਕਰਨ ਡਈ ਆ, ਜਿਹੜੀ ਮੈਨੂੰ ਨਾ ਟਿਕਣ ਨਹੀਂ ਦਿੰਦੀ। ਸਾਰੀ ਦਿਹਾੜੀ ਮੇਰਾ ਉਹਨੇ ਲਹੂ ਪੀ ਰੱਖਿਆ ਹੁੰਦਾ ਵਾ। ਜੇ ਤੁਸੀਂ ਵੀ ਕਿਤੇ ਕੰਮ ਤੇ ਲੱਗੇ ਹੁੰਦੇ ਤਾਂ ਅੱਜ ਸਾਨੂੰ ਧੁੱਪੇ ਥੋੜਾ ਸੜਨਾ ਪੈਣਾ ਸੀ।
ਉਹ ਯਾਰ ਇਹ ਚ ਸੜਨ ਵਾਲੀ ਕਿਹੜੀ ਗੱਲ ਆ? ਘਰ ਦਾ ਕੰਮ ਆ ਗੁਰਲੀਨ। ਤੂੰ ਦੋ ਚੀਰਨੀਆਂ ਮੇਰੇ ਨਾਲ ਲਵਾਉਣ ਆਈ ਆ ਤੇ ਮੈਨੂੰ ਸੌ ਗੱਲਾਂ ਸੁਣਾਤੀਆਂ ਨੇ। ਇਦਾਂ ਜੇ ਮੈਂ ਕਰਨ ਲੱਗਾ, ਮੈਂ ਤੇ ਪਿੰਦਰ ਨਾਲ ਫਿਰ ਰੋਜ਼ ਹੀ ਲੜ ਪਿਆ ਵਾਂ। ਘਰਾਂ ਦੇ ਵਿੱਚ ਛੋਟੀਆਂ ਮੋਟੀਆਂ ਗੱਲਾਂ ਨੂੰ ਪਰੇ ਉਰੇ ਕਰਨਾ ਪੈਂਦਾ ਵਾ ਜੇ ਟਾਈਮ ਕੱਢਣਾ ਹੋਵੇ। ਜੇ ਨਿੱਕੀ ਨਿੱਕੀ ਗੱਲ ਫੜ ਲਈਏ ਨਾ ਤੇ ਫਿਰ ਇਹ ਆ ਵੀ ਸਾਂਝਾਂ ਨਹੀਂ ਘਰਾਂ 'ਚ ਪੁੱਗਦੀਆਂ ਤੇ ਪਰਿਵਾਰ ਅੱਗੇ ਨਹੀਂ ਵੱਧਦੇ ਹੁੰਦੇ, ਘਾਟੇ 'ਚ ਜਾਂਦੇ। ਯਾਦ ਰੱਖੀ ਮੇਰੀ ਗੱਲ।
ਤੁਸੀਂ ਤੇ ਦੋਵਾਂ ਮਿੰਟਾਂ ਦੀ ਗੱਲ ਕਰ ਛੱਡੀ ਆ ਵੀ ਦੋ ਚੀਰਨੀਆਂ ਲਵਾਈਆਂ। ਮੈਂ ਤੁਹਾਡੇ ਨਾਲ ਕਦੀ ਕੰਮ ਕਰਵਾਇਆ ਹੀ ਨਹੀਂ ਆ।
ਕਰਵਾਇਆ ਯਾਰ, ਮੈਂ ਕਦੋਂ ਕਹਿਣ ਡਿਆ ਨਹੀਂ ਕਰਵਾਇਆ? ਆਪਾਂ ਇੱਕ ਦੂਜੇ ਦੇ ਤੇ ਸਾਥੀ ਆ, ਜੀਵਨ ਸਾਥੀ ਹੁੰਦਾ ਕੱਲ ਹੀ ਆ, ਇਸੇ ਲਈ ਵੀ ਇੱਕ ਦੂਜੇ ਦੀ ਮਦਦ ਕਰੀਏ। ਤੇ ਚੱਲ ਲਾ ਚੀਰਨੀ, ਐਵੇਂ ਨਾ ਇੱਧਰ ਉੱਧਰ ਦਿਮਾਗ ਭਜਾ।
ਹਾਂਜੀ ਹਾਂਜੀ ਸਰ, ਮੈਂ ਦਈ ਆ ਫਾਈਲ ਚੈੱਕ ਕਰਨ ਤੇ ਕੋਈ ਨਹੀਂ, ਜੇ ਕੋਈ ਪ੍ਰੋਬਲਮ ਹੋ ਗਈ ਨਾ ਫਿਰ ਮੈਂ ਤੁਹਾਨੂੰ ਬੈਕ ਕਾਲ ਕਰ ਦਾਂਗੀ। ਹਾਂਜੀ ਠੀਕ ਆ, ਓਕੇ।
ਦੀਦੀ ਵਿਹਲੇ ਹੋ?
ਤੈਨੂੰ ਮੈਂ ਵਿਹਲੀ ਲੱਗਣ ਦੀ ਆ?
ਨਹੀਂ ਦੀਦੀ, ਵਿਹਲੇ ਤੇ ਨੀ ਲੱਗਣ ਡੇ। ਚਲੋ ਤੁਸੀਂ ਕਰ ਲਓ ਕੰਮ, ਮੈਂ ਬਾਅਦ ਚ ਆ ਜਾਂਗੀ, ਮੈਨੂੰ ਕੰਮ ਹੀ ਤੁਹਾਡੇ ਨਾਲ।
ਜਿਹੜਾ ਵੀ ਕੋਈ ਕੰਮ ਹੈਗਾ ਵਾ ਨਾ, ਤੇ ਤੂੰ ਮੈਨੂੰ ਦੱਸ ਦੇ, ਕਿਉਂਕਿ ਮੇਰਾ ਤੇ ਕਿੰਨਾ ਟਾਈਮ ਲੱਗ ਜਾਣਾ ਵਾ। ਮੈਂ ਆਹ ਵਾਲੀ ਫਾਈਲ ਚੈੱਕ ਕਰਕੇ ਨਾ ਫਿਰ ਉਹ ਵੀ ਫਾਈਲ ਚੈੱਕ ਕਰਨੀ ਆ। ਕਿਹੜਾ ਕੰਮ ਆ?
ਮੈਂ ਕਹਿ ਦੀਦੀ ਮੈਂ ਕਹਿਣ ਡਈ ਹਾਂ ਵੀ ਸਬਜ਼ੀ ਮੈਂ ਸਵੇਰੇ ਬਣਾਈ ਸੀ ਤੇ ਉਹ ਕਿੰਨੀ ਸੀ, ਹੁਣ ਤਾਂ ਉੱਥੇ ਹੈ ਨਹੀਂ ਆ। ਮੈਂ ਫਰਿੱਜ 'ਚ ਵੇਖਿਆ ਤੇ ਫਰਿੱਜ 'ਚ ਵੀ ਨਹੀਂ ਹੈਗੀ।
ਤੇ ਸਬਜ਼ੀ ਅਸੀਂ ਖਾ ਲਈ, ਉਹ ਕਿਤੇ ਕਿੰਨੀ ਕੁ ਜ਼ਿਆਦਾ ਸੀ, ਸਵੇਰ ਦੀ ਬਣਾਈ ਆ ਤੇ ਮੁੱਕ ਤੇ ਜਾਣੀ ਸੀ ਨਾ। ਤੇ ਤੂੰ ਹੁਣ ਪਤਾ ਏਦਾਂ ਕਰ, ਪਨੀਰ ਬਣਾ ਲਾ।
ਦੀਦੀ ਪਨੀਰ ਬਣਾ ਤੇ ਲੈਂਦੀ, ਦੁੱਧ ਥੋੜਾ ਵਾ।
ਦੁੱਧ ਥੋੜਾ ਕਿਹੜੀ ਗੱਲੋਂ ਰੱਖਦੇ ਹੋ? ਘਰ ਦਾ ਤੇ ਦੁੱਧ ਹੁੰਦਾ ਵਾ।
ਦੀਦੀ ਘਰ ਦਾ ਤੇ ਹੁੰਦਾ ਵਾ, ਜਦੋਂ ਡੇਅਰੀ ਤੇ ਦੇਣਾ ਹੁੰਦਾ ਤੁਸੀਂ ਆਪੇ ਆਂਦੇ ਹੁੰਦੇ ਆ ਵੀ ਘਰ ਥੋੜਾ ਰੱਖ ਲਿਆ ਕਰੋ, ਤੁਸੀਂ ਕਿੰਨੇ ਕੁ ਜੀ ਹੋ। ਅਸੀਂ ਫਿਰ ਮੈਂ ਕਿਲੋ ਕੁ ਰੱਖ ਲੈਂਦੀ ਆ, ਹੁਣ ਫਿਰ ਸ਼ਾਮਾਂ ਨੂੰ ਹੀ ਹੋਣਾ ਵਾ।
ਹਾਏ, ਬਹੁਤਾ ਥੋੜਾ ਰੱਖਣ ਦੀ ਵੀ ਕੀ ਲੋੜ ਆ? ਕਿਲੋ ਨਾਲ ਕੀ ਬਣਦਾ ਹੋਊਗਾ? ਇਹਦਾ ਮਤਲਬ ਫਿਰ ਤੁਸੀਂ ਸਾਰਾ ਦਿਨ ਪਾਣੀ ਪੀਂਦੇ ਰਹਿੰਦੇ ਹੋ, ਉਹਦੇ ਨਾਲ ਕਿੱਥੇ ਸਰਦਾ ਹੋਊਗਾ ਤੇਰਾ?
ਦੀਦੀ ਅਸੀਂ ਚਾਹ ਬਣਾਉਂਦੇ ਨਹੀਂ, ਸਿਰਫ ਸਵੇਰੇ ਬਣਾਉਂਦੇ ਆ ਜਦੋਂ ਤੁਹਾਡੇ ਨਾਲ, ਤੇ ਜਦੋਂ ਤੁਸੀਂ ਦੁਪਹਿਰੇ ਆਉਂਦੇ ਉਦੋਂ ਬਣਾਉਂਦੇ ਆ।
ਹੱਦ ਹੋਈ ਆ ਵੈਸੇ ਤੇਰੇ ਵਾਲੀ ਵੀ, ਕੋਈ ਹਾਲ ਨਹੀਂ ਆ ਤੇਰਾ। ਜਿੰਨਾ ਕੁ ਤੈਨੂੰ ਕੰਮ ਕੌਣ ਆ, ਬਸ ਓਨਾ ਕੀ ਕਰਨਾ ਹੁੰਦਾ ਵਾ। ਤੇ ਚੱਲ ਕੋਈ ਗੱਲ ਨਹੀਂ, ਮੈਂ ਪੈਸੇ ਦਿੰਨੀ ਆ ਤੇ ਲਵ ਨੂੰ ਕਹਿ ਕੇ ਅੱਡੇ ਤੋਂ ਪਨੀਰ ਮੰਗਾ ਲਾ ਫਿਰ, ਤੇ ਉਹ ਬਣਾ ਲਈ ਹੁਣ।
ਕੋ ਚਲੋ ਠੀਕ ਆ ਦੀਦੀ, ਮੰਗਾ ਲੈਂਦੀ ਆ, ਪੈਸੇ ਦੇ ਦਿਓ।
ਕੋਈ ਨਹੀਂ, ਦੇ ਦਿੰਨੀ ਆ। ਇੱਕ ਮਿੰਟ ਗੁਰਲੀਨ, ਮੇਰੀ ਗੱਲ ਸੁਣੀ ਨਾ। ਕੀ ਗੱਲ, ਤੇਰੇ ਤੋਂ ਕੋਈ ਸੂਟ ਨਹੀਂ ਹੈਗਾ ਚੱਜ ਦਾ? ਕਿਹੜੀ ਗੱਲੋਂ ਸਾਡੀ ਬੇਇੱਜ਼ਤੀ ਦੇ ਉਹ ਕਰਵਾਉਣ ਆ? ਪਾਟੀ ਚੁੰਨੀ ਲਈ ਆ, ਮੇਰਾ ਤਾਂ ਸਵੇਰ ਦਾ ਧਿਆਨ ਨਹੀਂ ਪਿਆ ਹੈਗਾ, ਪਤਾ ਨਹੀਂ ਕਿੰਨੇ ਕੁ ਜਾਣਿਆਂ ਨੇ ਵੇਖੀ ਹੋਊਗੀ।
ਦੀਦੀ ਮੇਰੇ ਕੋਲ ਸੱਚੀ ਦੋ ਹੀ ਸੂਟ ਆ, ਇੱਕ ਮੈਂ ਲਾ ਲੈਣੀ, ਇੱਕ ਮੈਂ ਪਾ ਲੈਣੀ ਆ। ਤੁਹਾਨੂੰ ਵੀ ਮੈਂ ਕਿਹਾ ਸੀ ਮੈਨੂੰ ਚਾਹੀਦੇ, ਤੁਸੀਂ ਕਿਹਾ ਕੋਈ ਗੱਲ ਨੀ, ਮੈਂ ਠਹਿਰ ਕੇ ਲਿਆ ਦਾਂਗੀ।
ਕੋਈ ਗੱਲ ਨਹੀਂ, ਆ ਜਾਣਗੇ। ਤੂੰ ਡਿਊਟੀ ਨਹੀਂ ਜਾਣਾ ਹੁੰਦਾ? ਉੱਥੇ ਮੇਰੇ ਤੋਂ ਪਏ ਨੇ ਲੰਬਾਰੀ ਵਿੱਚ ਪੁਰਾਣੇ ਸੂਟ, ਮਸਾਂ ਹੀ ਮੈਂ ਦੋ ਦੋ ਚਾਰ ਚਾਰ ਵਾਰ ਪਾਏ ਨੇ, ਤੇ ਉਹ ਪਾ ਲਈ।
ਕੋਈ ਗੱਲ ਨਹੀਂ ਦੀਦੀ, ਮੈਨੂੰ ਦੇ ਦਿਓ, ਕਿੱਥੇ ਆ?
ਹੁਣ ਮੈਂ ਤੇਰੇ ਲਈ ਸਪੈਸ਼ਲ ਉੱਠ ਕੇ ਪਹਿਲਾਂ ਉਹ ਕੱਢ ਕੇ ਦਵਾਂ ਤੈਨੂੰ? ਮੇਰਾ ਆਪਣਾ ਬੜਾ ਕੰਮ ਕਰਨ ਵਾਲਾ ਪਿਆ ਵਾ। ਇੱਥੇ ਸਾਰੀ ਦਿਹਾੜੀ ਲੰਘ ਗਈ ਨਾ, ਤੇ ਹੁਣ ਰਾਤ 'ਚ ਤੈਨੂੰ ਕਿੰਨੇ ਵੇਖਣਾ ਵਾ? ਜਿੰਨੇ ਜਿੰਨੇ ਵੇਖਣਾ ਸੀ ਨਾ, ਵੇਖ ਲਿਆ ਵਾ, ਤੇ ਲੋਕਾਂ ਨੇ ਗੱਲਾਂ ਵੀ ਬਣਾ ਲੀਆਂ ਹੋਣੀਆਂ ਵਾ। ਤੇ ਹੁਣ ਮੈਂ ਦੇ ਦਾਂਗੀ ਸਵੇਰੇ, ਮੈਨੂੰ ਕੰਮ ਕਰ ਲੈਣ ਦੇ ਆਪਣਾ।
ਕੋਈ ਗੱਲ ਨਹੀਂ ਦੀਦੀ, ਮੈਂ ਆਪੇ ਕੱਢ ਲੈਂਦੀ ਆ, ਤੁਸੀਂ ਮੈਨੂੰ ਦੱਸ ਦਿਓ।
ਤੂੰ ਆਪੇ ਕਿਹੜੀ ਗੱਲੋਂ ਕੱਢ ਲੈਂਦੀ ਆ? ਖਬਰਦਾਰ ਜੇ ਲੰਬਾਰੀ ਨੂੰ ਹੱਥ ਲਾਇਆ ਤੇ। ਉਹਦੇ 'ਚ ਮੇਰੀਆਂ ਸੌ ਚੀਜ਼ਾਂ ਪਈਆਂ ਨੇ। ਐਵੇਂ ਜੇ ਕੋਈ ਇੱਧਰ ਉੱਧਰ ਹੋ ਗਈ ਨਾ, ਤੇ ਮੁੜ ਕੇ ਤੇਰੇ ਵਰਗੀ ਨੇ ਮੰਨਣਾ ਨਹੀਂ ਆ। ਨਾਲੇ ਮੈਨੂੰ ਪਤਾ ਵਾ ਕਿਹੜੀ ਗੱਲੋਂ ਤੂੰ ਕਹਿੰਦੀ ਆ ਕਿ ਮੈਂ ਦੀਦੀ ਆਪੇ ਕੱਢ ਲੈਂਦੀ ਆ। ਸਵੇਰੇ ਤੂੰ ਮੇਰੇ ਹੱਥ 'ਚ ਪੈਸੇ ਜੋ ਵੇਖੇ ਸੀ ਨਾ, ਤੇ ਤੇਰਾ ਇਰਾਦਾ ਹੋਣਾ ਵਾ ਨਾਲੇ ਉਹਨਾਂ 'ਚੋਂ ਦਾਅ ਲਾ ਲਾਂਗੀ, ਇੰਨਿਆਂ 'ਚੋਂ ਕਿਹੜਾ ਮੈਨੂੰ ਪਤਾ ਲੱਗਣਾ ਵਾ।
ਦੀਦੀ ਤੁਸੀਂ ਆਪੇ ਆਪਣੇ ਮੂੰਹੋਂ ਕਹੀ ਜਾਣ ਡਏ ਹੋ, ਮੈਂ ਤਾਂ ਅੱਜ ਤੱਕ ਏਦਾਂ ਦਾ ਕੀਤਾ ਹੀ ਨਹੀਂ ਜਿਹੜੀ ਤੁਹਾਡੀ ਰੱਖੀ ਚੀਜ਼ ਮੈਂ ਚੁੱਕੀ ਹੋਏ।
ਪਤਾ ਮੈਨੂੰ ਤੂੰ ਕੀ ਕਰਦੀ ਆ ਤੇ ਕੀ ਨਹੀਂ ਕਰਦੀ। ਕੋਈ ਨਹੀਂ, ਦੇ ਦਿੰਨੀ ਆ ਤੈਨੂੰ ਸੂਟ। ਜਾ ਜਾ ਕੇ ਜਿਹੜਾ ਕੰਮ ਕਰਨ ਵਾਲਾ ਨਾ ਪਹਿਲਾਂ ਉਹ ਕਰ, ਤੇ ਮੈਨੂੰ ਵੀ ਮੇਰਾ ਕੰਮ ਕਰਨ ਦੇ, ਐਵੇਂ ਖਿਲਾਰ ਪਾਈ ਓ।
ਮੈਂ ਤੁਹਾਨੂੰ ਸਬਜ਼ੀ ਬਾਰੇ ਪੁੱਛਣ ਆਈ ਆ, ਤੁਸੀਂ ਮੈਨੂੰ ਅੱਗੋਂ ਕਈ ਗੱਲਾਂ ਸੁਣਾਤੀਆਂ। ਜੇ ਇਹ ਗੱਲ ਆ ਨਾ, ਆਪਣਾ ਕੰਮ ਕਰਕੇ ਨਾ ਤਾਂ ਆਪੇ ਬਣਾ ਲਿਓ, ਮੇਰੇ ਕੋਲ ਨਹੀਂ ਬਣਦੀ ਹੈਗੀ ਆਪੇ। ਨਾਲੇ ਤੁਸੀਂ ਕੱਪੜਿਆਂ ਬਾਰੇ ਕਹਿ ਲਿਆ।
ਹੱਦ ਹੋਈ ਇਹਦੇ ਵਾਲੀ। ਇਹਨੂੰ ਮੈਂ ਵਿਹਲੀ ਦੇਖਦੀ ਆ ਵੀ ਇਹ ਵਿਹਲੀ ਬੈਠੀ ਬੈੱਡ ਤੇ ਚੜ ਕੇ। ਨਹੀਂ ਕਰਨਾ ਤੇ ਨਾ ਕਰ, ਵੇਖਾਂਗੇ ਨਾ ਕਿੰਨੇ ਕੁ ਦਿਨ ਤੁਹਾਡਾ ਕੰਮ ਚੱਲਦਾ ਵਾ ਸਾਡੇ ਤੋਂ ਬਿਨਾਂ।
ਹਾਂਜੀ, ਕਿੱਧਰੋਂ ਆਈਆਂ ਸਰਕਾਰਾਂ?
ਬਸ ਇੱਥੇ ਪਿੰਦਰ ਪਿੰਡ 'ਚ ਹੀ ਹਾਂ।
ਠੀਕ ਹੈ।
ਤੇ ਵਿਆਹ ਆ ਗਿਆ ਇੱਕ, ਤਿਆਰੀ ਰੱਖੀ ਹੁਣ ਬੁੱਧਵਾਰ।
ਬੁੱਧਵਾਰ?
ਹਾਂ।
ਕਿਹਦਾ?
ਉਹ ਸੁੱਖੇ ਦਾ ਹੀ।
ਉਹ ਤੇਰਾ ਭਲਾ ਹੋ ਜੇ, ਬੁੱਧਵਾਰ ਤੇ ਸਾਡੀ ਮੀਟਿੰਗ ਆ।
ਉਹ ਮੀਟਿੰਗ ਮੂਟਿੰਗ ਦਾ ਨਹੀਂ ਪਤਾ, ਕਿਉਂਕਿ ਉਹਨੇ ਮੈਨੂੰ ਪੱਕੀ ਵਿਕਾਸ ਕੀਤੀ ਆ। ਆਂਦਾ ਪਿੰਦਰ ਨੂੰ ਮੈਂ ਆਪ ਹੀ ਮਿਲਣਾ ਵਾ ਤੇ ਉਹਨੂੰ ਕਹੀ ਵੀ ਉਦੋਂ ਛੁੱਟੀ ਕਰਨੀ ਪੈਣੀ, ਉਹਦਾ ਬਹਾਨਾ ਲਾ ਲੇ ਕੋਈ ਵੀ ਮੈਂ ਘਰ ਨਹੀਂ ਆ, ਡਿਊਟੀ ਤੇ ਮੈਨੂੰ ਜਾਣਾ ਪਿਆ ਵਾ।
ਲਵ, ਮੇਰੇ ਕੋ ਨਹੀਂ ਉਹ ਗੱਲ ਬਣਨੀ, ਉਦੋਂ ਤੈਨੂੰ ਦੱਸਣ ਡਿਆ ਮੀਟਿੰਗ ਆ। ਇਦਾਂ ਕਰੀ, ਤੂੰ ਜਾਈ ਤੇ ਗੁਰਲੀਨ ਨੂੰ ਲੈ ਜੀ ਨਾਲ, ਜਾਇਓ ਜ਼ਰੂਰ, ਕਿਉਂਕਿ ਸਾਡੇ ਉਹ ਹਰ ਵਾਰੀ ਆਉਂਦੇ ਰਹੇ ਨੇ।
ਉਹ ਯਾਰ ਅਸੀਂ ਤੇ ਜਾਵਾਂਗੇ, ਮੈਂ ਕਹਿੰਦਾ ਵੀ ਚੱਲ ਮੈਂ ਪਿੱਛੇ ਵੇਖ ਲਾਂਗਾ ਘਰ ਦਾ, ਤੂੰ ਜਾ ਹੀ ਨਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਹੁਣ ਵੀ ਮਾਸਾ ਆ ਟਾਈਮ ਨਾਲ ਜਾਈਂ। ਤੇ ਨਾਲੇ ਵੇਖ ਲੈ, ਆਹ ਮਜਬੂਰੀ ਇਹਨਾਂ ਨੌਕਰੀ ਵਾਲੇ ਬੰਦੇ ਦੀ।
ਤੇ ਚੱਲ ਤੂੰ ਤੇ ਠੀਕ ਹੈ, ਤੇ ਭਾਬੀ ਨੂੰ ਉਦੋਂ ਕਰਾ ਦੀ ਛੁੱਟੀ।
ਉਹ ਵੀ ਕਿਹਦੇ ਨਾਲ ਜਾਊਗੀ?
ਲੈ ਗੁਰਲੀਨ ਨੇ ਤੇ ਮੈਂ ਜਾਣਾ, ਨਾਲ ਲੈ ਜਾਂਗੇ ਯਾਰ।
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ, ਪੁੱਛ ਲਾਂਗੇ ਉਹਨੂੰ ਇੱਕ ਵਾਰੀ। ਜਿਹੜਾ ਬੰਦਾ ਉਹਨਾਂ ਦਾ ਘਰ ਹੁੰਦਾ ਨਾ, ਉਹਨੂੰ ਮਜ਼ੇ ਆ, ਰਿਸ਼ਤੇਦਾਰੀਆਂ ਵੀ ਸਾਰੇ ਜਾ ਆਉਣਾ, ਵਿਆਹ ਸ਼ਾਦੀਆਂ ਵੀ। ਹੁਣ ਸਾਨੂੰ ਕਈ ਚੀਜ਼ਾਂ ਵੇਲਾ ਛੱਡਣੀਆਂ ਪੈਂਦੀਆਂ ਨੇ।
ਜਦੋਂ ਪਿੰਦਰ ਫਿਰ ਮਹੀਨੇ ਬਾਅਦ ਤਨਖਾਹਾਂ ਵੀ ਤੁਸੀਂ ਲੈਂਦੇ ਜੇ, ਤੁਹਾਨੂੰ ਕੋਈ ਟੈਨਸ਼ਨ ਤੇ ਹੈ ਨਹੀਂ ਨਾ, ਮੀਂਹ ਆ ਚਾਹੇ ਹਨੇਰੀ, ਤੇ ਅਸੀਂ ਤੇ ਰਹਿਣਾ ਬਸ ਮੋਟਰ ਤੇ ਤੇ ਮੋਟਰ ਤੋਂ ਘਰ।
ਉਹ ਲਾ, ਤੂੰ ਤਾਂ ਕਹਿਤਾ ਕੋਈ ਟੈਨਸ਼ਨ ਨਹੀਂ ਆ, ਟੈਨਸ਼ਨ ਪਤਾ ਕਿੰਨੀ ਹੁੰਦੀ ਏ? ਉਹ ਪੈਸੇ ਸੌਖੇ ਨਹੀਂ ਕਮਾਏ ਜਾਂਦੇ, ਬੜਾ ਔਖਾ ਕੰਮ ਹੈ ਵੀ।
ਪਿੰਦਰ ਉਹ ਤਾਂ ਤੇਰੀ ਗੱਲ ਮੰਨਣਾ, ਪਰ ਜ਼ਿਮੀਂਦਾਰੇ ਨਾਲੋਂ ਤਾਂ ਨਹੀਂ ਨਾ ਔਖਾ ਹੈਗਾ।
ਹੂੰ। ਆਹੋ, ਹੈ ਤਾਂ ਸਹੀ, ਤੇਰੀ ਗੱਲ ਸਹੀ ਓਦਾਂ।
ਸਾਡਾ ਤੇ ਇਹ ਹੁਣ ਕਣਕ ਪੱਕੀ ਆ ਨਾ, ਤੇ ਮਾੜਾ ਜਿਹਾ ਬੱਦਲ ਹੋਣਾ ਵਾ ਤੇ ਜਾਣਾ ਮੁੱਠੀ ਚ ਆ ਜਾਣੀ ਆ ਵੀ ਕਿਤੇ ਪੈ ਨਾ ਜਾਣ ਚਾਰ ਛਿੱਟਾਂ।
ਹੂੰ। ਸਹੀ ਗੱਲ ਆ, ਹੁੰਦਾ ਤੇ ਮੈਨੂੰ ਵੀ ਵੇਖ ਨਹੀਂ ਵੀ ਕੱਲਾ ਨੌਕਰੀ ਦੇ ਸਿਰ ਤੇ ਹੀ ਆ। ਤੇ ਚੱਲ ਕੋਈ ਗੱਲ ਨਹੀਂ, ਬਾਕੀ ਉਧਰ ਤਾਂ ਚੇਤੇ ਨਾਲ ਜਾਈ ਤੂੰ।
ਚੱਲ ਫਿਰ ਮੈਂ ਤੇ ਜਾਵਾਂਗਾ ਭਰਾ, ਹੁਣ ਕਿਸੇ ਨੂੰ ਤੇ ਜਾਣਾ ਪੈਣਾ, ਤੂੰ ਤੇ ਨਾ ਕਰਤੀ ਆ।
ਆਹੋ, ਤੇ ਪੈਸੇ ਲੈ ਜੀ ਮੇਰੇ ਕੋਲ ਚੇਤੇ ਨਾਲ, ਸ਼ਗਨ ਦੇ ਕੇ ਆਈ ਅਗਲਿਆਂ ਨੂੰ, ਤੇ ਦੱਸ ਦੀ ਮੁੜ ਕੇ ਮੇਰੇ ਲੋ ਵੀ ਨਹੀਂ ਇਦਾਂ ਆਇਆ ਗਿਆ ਤੇ
ਚੱਲ ਇਹ ਤੇ ਕਿੰਨਾ ਕੁ ਸ਼ਗਨ ਦਈਏ?
ਕੋਈ ਨਹੀਂ, ਤੈਨੂੰ ਮੈਂ ਦੇ ਦਾਂਗਾ, ਵੇਖ ਲਾਂਗੇ ਲਾ ਕੇ ਹਿਸਾਬ।
ਚੱਲ ਵੇਖ ਲਈ ਆਪ, ਉਹ ਮਿਲ ਵਰਤ ਕੇ ਬੜਾ ਜਾਂਦੇ ਰਹੇ ਹੋ।
ਆਹੋ, ਨਹੀਂ ਨਹੀਂ, ਚੰਗਾ ਦੇ ਕੇ ਆਵਾਂਗੇ।
ਅੱਜ ਦੀਦੀ ਘਰੇ ਆ ਤੇ ਕਹਿੰਦੀ ਤੁਸੀਂ ਮੇਰੇ ਪਿਆਜ਼ ਕੱਟ ਦੋ, ਮੈਂ ਲਾਗੇ ਸਬਜ਼ੀ ਚੀਰ ਲੈਣੀ ਆ। ਦੀਦੀ ਆ ਪਿਆਜ਼ ਕੱਟ ਦੋ ਹਾਂ ਤੇ ਮੈਂ ਸਬਜ਼ੀ ਚੀਰ ਲਾਂ।
ਮੈਂ ਪਿਆਜ਼ ਦੱਸ ਕਿੱਦਾਂ ਕੱਟਦਾ? ਤੇਰੇ ਸਾਹਮਣੇ ਨੇਲ ਪੇਂਟ ਗਈ ਆ ਲਾਉਣ, ਤੇ ਨਾਲ ਇਹਨਾਂ ਦੀ ਸਮੈਲ ਪਤਾ ਕਿੰਨੀ ਆਉਂਦੀ ਬਾਅਦ ਵਿੱਚ ਹੱਥਾਂ ਚੋਂ। ਮੇਰੇ ਤੋਂ ਨਹੀਂ ਆ ਕੰਮ ਹੁੰਦਾ ਹੈਗਾ, ਤੂੰ ਆਪੇ ਕਰ ਲਾ।
ਦੀਦੀ ਮੈਂ ਵੀ ਕਰਦੀ ਤੇ ਹੈ ਹੀ ਆ, ਅੱਜ ਮੈਂ ਤੁਹਾਨੂੰ ਛੁੱਟੀ ਆ ਤੇ ਚੱਲ ਕਰ ਦੋ।
ਤੇ ਛੁੱਟੀ ਆ ਤੇ ਕਿਤੇ ਮੈਨੂੰ ਵੀ ਸੁੱਖ ਦਾ ਸਾਹ ਲੈ ਲੈਣ ਦੇ, ਕਿ ਜ਼ਰੂਰੀ ਹੈ ਕਿ ਮੇਰੀ ਜਾਨ ਵੀ ਸੂਲੀ ਤੇ ਟੰਗ ਕੇ ਰੱਖਣੀ ਆ? ਮੇਰੇ ਸਿਰਹਾਣੇ ਕੀ ਖਲੋਤੀ ਆਂ, ਲੈ ਜਾ ਚੁੱਕ ਕੇ ਇਹਨਾਂ ਨੂੰ। ਚੀਰਨੇ ਆ ਤੇ ਚੀਰ ਲਾ, ਨਹੀਂ ਚੀਰਨੇ ਤੇ ਤੇਰੀ ਮਰਜ਼ੀ। ਮੈਂ ਤਾਂ ਚੱਲੀ ਆ, ਅਸੀਂ ਤਾਂ ਉੱਥੋਂ ਰੋਟੀ ਖਾ ਆਉਣੀ ਆ, ਆਪਣਾ ਸੋਚ ਲਓ ਤੁਸੀਂ।
ਇੱਕ ਦਿਨ ਛੁੱਟੀ ਹੁੰਦੀ ਹੈ ਤੇ ਉਹ ਵੀ ਕਿਤੇ ਆਂਦੀ ਵੀ ਸਾਰਾ ਦਿਨ ਮੇਰੇ ਨਾਲ ਹੀ ਲੱਗੇ ਰਹੋ। ਕੰਮ ਵੀ ਨਹੀਂ ਕਰ ਸਕਦੀ ਮਾਸਾ, ਪਤਾ ਨਹੀਂ ਕਿੱਡਾ ਕੁ ਪਹਾੜ ਚੁੱਕਿਆ ਨੇ ਸਿਰ ਤੇ।
ਪਿਆਜ਼ ਕੱਟਣ ਨੂੰ ਕੀ ਕਹਿ ਤਾ, ਗਾਸ਼ੀ ਪੈ ਗਈ ਆ। ਆਂਦੀ ਹੱਥਾਂ ਤੋਂ ਮੇਰੇ ਸਮੈਲ ਆਉਂਦੀ ਆ। ਖਾਣ ਲੱਗਿਆ ਨੀ ਬੰਦਾ ਪੁੱਛੇ ਸਮੈਲ ਆਉਂਦੀ। ਜੇ ਛੁੱਟੀ ਆ ਤੇ ਚੱਲ ਲਾਗੋਂ ਬੰਦਾ ਕੰਮ ਕਰਾ ਦੇ, ਪਰ ਨਾ, ਛੁੱਟੀ ਵਾਲੇ ਦਿਨ ਵੀ ਤਿਆਰ ਏਦਾਂ ਹੋਈ ਆ ਜਿੱਦਾਂ ਇਹਨੂੰ ਸਗਨ ਲੱਗਣਾ ਹੁੰਦਾ ਵਾ। ਚੱਲ ਮਣਾ ਕਰ ਲਾ, ਉਹਨੇ ਤੇ ਚੱਲ ਜਾਣਾ। ਉਹਦਾ ਤਾਂ ਬਹਾਨਾ ਹੀ ਹੁੰਦਾ, ਜਿੱਦਣ ਛੁੱਟੀ ਹੁੰਦੀ ਆ ਉਦਣ ਹੀ ਇਹਨੇ ਕਿਤੇ ਤੇ ਕਿਤੇ ਜਾਣਾ ਹੁੰਦਾ।
ਆ ਗਈ?
ਤੇ ਹੋਰ ਆ ਹੀ ਜਾਣਾ ਸੀ। ਸਗੋਂ ਤੁਸੀਂ ਵੀ ਉੱਥੇ ਰਹਿੰਦੇ ਨਾ, ਬੜਾ ਹੀ ਮਜ਼ਾ ਆਇਆ ਸੀ।
ਉਹ ਨਵਦੀਪ, ਮੇਰਾ ਨਹੀਂ ਜੀ ਕਰਦਾ, ਮੈਂ ਨਾ ਜਰਾ ਆਰਾਮ ਨਾਲ ਘਰੇ ਰਵਾਂ। ਕੋਈ ਪਾਣੀ ਤਾਂ ਨਹੀਂ?
ਪਿੰਦਰ ਇਹੋ ਇੱਕ ਪਾਣੀ ਤਾਂ ਨਹੀਂ ਮੈਂ ਪੀਣਾ ਹੈਗਾ, ਮੈਂ ਸਭ ਕੁਝ ਖਾ ਪੀ ਕੇ ਹੀ ਆਈ ਆ।
ਹੂੰ
ਇਹੋ ਤੇ ਇੱਕ ਦਿਨ ਹੁੰਦਾ ਵਾ ਘੁੰਮਣ ਫਿਰਨ ਦਾ, ਸਾਰਾ ਦਿਨ ਤੇ ਉੱਥੇ ਬੱਝੇ ਰਹੀਦਾ ਵਾ।
ਉਹ ਚੱਲ ਤੂੰ ਹੋ ਤੇ ਆਈ ਹੈ ਨਾ, ਤੈਨੂੰ ਤੇ ਨੀ ਨਾ ਮੈਂ ਡੱਕਿਆ।
ਚਲ ਮੈਨੂੰ ਇਹ ਕਿ ਚੱਲ ਤੁਸੀਂ ਵੀ ਮੇਰੇ ਨਾਲ ਚੱਲ ਜਾਂਦੇ ਤੇ ਕਿੰਨਾ ਵਧੀਆ ਹੋਣਾ ਸੀ ਸਗੋਂ।
ਚੱਲ ਛੱਡ ਪਰਾਂ, ਕੋਈ ਗੱਲ ਨਹੀਂ, ਵਧੀਆ ਰਿਹਾ ਪ੍ਰੋਗਰਾਮ?
ਹਾਂਜੀ, ਬੜਾ ਵਧੀਆ ਰਿਹਾ।
ਠੀਕ ਆ। ਤੇ ਉਹ ਮੈਂ ਵੇਲਾ ਫੇਰ ਚੱਲ ਗਿਆ ਉਹਨਾਂ ਘਰ, ਚਾਚੇ ਘਰ।
ਅੱਛਾ।
ਮੈਂ ਬਥੇਰਾ ਡੱਕਿਆ, ਮੈਂ ਕਿਹਾ ਚੱਲ ਪੁੱਤ ਰੁਕ ਇੱਥੇ।
ਪੜਾਉਣਾ ਸੀ ਨਾ ਉਹਨੂੰ, ਪੜਾਇਆ ਸੀ?
ਪੜਾਉਣਾ ਕੀ ਏ, ਆਖੇ ਨਹੀਂ ਲੱਗਦਾ। ਤੇ ਉਦਾਂ ਇਹ ਵੀ ਗੁਰਲੀਨ ਨੇ ਘੜੀ ਵਾਵਾ ਨੂੰ ਪੜਾਇਆ ਸੀ।
ਅੱਛਾ।
ਹੂੰ।
ਆਪ ਵੇਖ ਲੈਣਾ ਸੀ ਚੰਗੀ ਤਰ੍ਹਾਂ, ਉਹ ਬੜਾ ਚੱਜ ਨਾਲ ਕੰਮ ਕਰਾਉਂਦੀ ਉਹਨੂੰ, ਅੱਧਾ ਮੁੰਡੇ ਦਾ ਉਦਾਂ ਹੀ ਗਲਤ ਹੁੰਦਾ ਵਾ।
ਉਹ ਨਹੀਂ ਨਹੀਂ ਨਵਦੀਪ, ਏਡੀ ਥੋੜੀ ਗੱਲ ਹੈ।
ਚਲੋ ਚੰਗਾ ਠੀਕ ਠੀਕ ਆ, ਬੈਠਾ ਹੋਊਗਾ ਤੇ ਪਰ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਉਹਦੇ ਕੋਲ ਬੜਾ ਪਿਆਰ ਨਾਲ ਬੈਠਾ ਸੀ ਤੇ। ਕੀ ਹੋ ਗਿਆ ਹੁਣ?
ਤੁਸੀਂ ਫੇਰ ਮੁੜ ਕੇ ਕਹਿਣਾ ਵਾ ਕਿ ਇਹ ਮੈਨੂੰ ਚੁੱਕਣਾ ਦਿੰਦੀ ਜਾਂ ਉਹਨਾਂ ਦੇ ਬਰਖਲਾਫ ਮੈਨੂੰ ਭੜਕਾਉਂਦੀ ਹੈ। ਗੁਰਲੀਨ ਦੀ ਨਾ ਹੁਣ ਜ਼ੁਬਾਨ ਬੜੀ ਚੱਲਦੀ ਏ, ਕੈਂਚੀ ਵਾਂਗੂ ਜਵਾਬ ਬੜੇ ਘੜ ਘੜ ਕੇ ਦਿੰਦੀ ਹੈ।
ਤੈਨੂੰ ਕੁਛ ਕਿਹਾ ਤੈਨੂੰ ਕੁਝ?
ਕਿਹਾ ਮੈਨੂੰ, ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਦੀ ਆ।
ਚੱਲ ਕੋਈ ਗੱਲ ਨਹੀਂ ਹੈ, ਮਾੜੀ ਮੋਟੀ ਗੱਲ ਹੋ ਹੀ ਜਾਂਦੀ ਘਰ ਵਿੱਚ।
ਪਿੰਦਰ, ਮਾੜੀ ਮੋਟੀ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਪਹਿਲਾਂ ਵੀ ਕਿੰਨੀ ਵਾਰੀ ਕਿਹਾ ਵਾ, ਪਰ ਤੁਸੀਂ ਨਹੀਂ ਮੰਨਦੇ ਹੈਗੇ। ਤੁਸੀਂ ਕਹਿੰਦੇ ਹੋ ਨਾ ਮੈਂ ਨਹੀਂ ਇਹ ਕੰਮ ਕਰਨਾ ਹੈਗਾ, ਤੇ ਆਪਾਂ ਆਪਣਾ ਵੀ ਕੁਝ ਸੋਚੀਏ।
ਸੋਚਣਾ ਕੀ ਹੈ, ਸਭ ਕੁਝ ਬਣਿਆ ਏ, ਨੌਕਰੀ ਦੋਵੇਂ ਜੀ ਕਰਨ ਡਏ ਆਪਾਂ।
ਤੇ ਨੌਕਰੀ ਕਰਨ ਦੇ ਤੇ ਉਹਨਾਂ ਨੇ ਸਾਰਾ ਕੁਝ ਖਵਾ ਛੱਡਣਾ ਵਾ, ਆਪਾਂ ਆਪਣਾ ਕੁਝ ਬਣਾਈਏ।
ਉਹ ਆਪਾਂ ਕਿਹੜਾ ਜਾੜਨ ਡੇ ਜਾਂ ਉਹ ਜਾੜਨ ਡੇ ਨੇ।
ਤੁਹਾਨੂੰ ਮੇਰੀ ਗੱਲ ਤੁਹਾਨੂੰ ਨਹੀਂ ਮੇਰੀ ਗੱਲ ਸਮਝ ਆਉਂਦੀ ਕਿ ਮੈਂ ਤੁਹਾਨੂੰ ਕੀ ਕਹਿਣ ਦੀ ਕੋਸ਼ਿਸ਼ ਕਰਨ ਦੀ ਆ।
ਦਿਮਾਗ ਤੋਂ ਕੰਮ ਲਿਆ ਕਰ। ਚੱਲ ਦੱਸ ਦੇ ਕੀ ਕਹਿਣਾ ਚਾਹੁੰਦੀ ਸਾਫ਼-ਸਾਫ਼।
ਕਹਿਣਾ ਕੀ ਹੈ ਮੈਂ, ਜਿਹੜਾ ਪਲਾਟ ਨਹੀਂ ਤੁਸੀਂ ਕਹਿੰਦੇ ਕਿ ਲੈਣਾ ਵਾ ਤੇ ਲਵ ਦੇ ਨਾਂ ਕਰਾਉਂਦੇ ਆ, ਉਹਦੇ ਨਾਂ ਕਿਹੜੀ ਗੱਲੋਂ ਕਰਾਉਣਾ ਵਾ?
ਆਹੋ। ਇੱਧਰ ਇਹ ਮੇਰੀ ਸੁਣ ਗੱਲ, ਫਿਰ ਵੀ ਮੇਰਾ ਛੋਟਾ ਭਰਾ ਵਾ, ਅੱਗੇ ਜਿਹੜਾ ਲਿਆ ਪਲਾਟ ਉਹ ਮੇਰੇ ਨਾਮ ਹੈ, ਚੱਲ ਇੱਕ ਉਹਦੇ ਨਾਲ ਹੋ ਜਾਏਗਾ, ਉਹਨੂੰ ਹੋਏਗਾ ਵੀ ਮੇਰਾ ਭਰਾ ਮੇਰਾ ਸੋਚਦਾ ਏ।
ਤੇ ਉਹਨਾਂ ਦਾ ਹੀ ਸੋਚੀਦਾ ਵਾ, ਬਥੇਰਾ ਕਰੀਦਾ ਉਹਨਾਂ ਦਾ, ਪਰ ਉਹਨਾਂ ਨੂੰ ਨੀ ਨਾ ਸਾਡੀ ਕਦਰ ਹੈਗੀ, ਤੇ ਫਿਰ ਅਸੀਂ ਉਹਨਾਂ ਵਾਸਤੇ ਕਾਹਦੇ ਲਈ ਸੋਚੀਏ? ਕਮਾਈਆਂ ਅਸੀਂ ਕਰਦੇ ਆਂ, ਦਿਨ ਰਾਤ ਅਸੀਂ ਜਾਗਦੇ ਆਂ, ਤੇ ਨਾ ਉਹਨਾਂ ਦੇ ਕਰਾ ਦਈਏ ਪਲਾਟ ਲੈ ਲੈ ਕੇ। ਆਪਣੇ ਨਾਂ ਕਰਾਓ ਤੁਸੀਂ ਚੁੱਪ ਕਰਕੇ। ਜੇ ਆਪਣੇ ਨੀ ਨਾ ਕਰਾਉਣਾ ਤੇ ਫਿਰ ਮੇਰੇ ਨਾਂ ਕਰਾ ਦਿਓ।
ਉਹ ਚੰਗਾ ਬਾਬਾ, ਕਰਾ ਦਾਂਗਾ ਤੇਰੇ ਨਾਲ ਹੀ।
ਐਡੇ ਗੁੱਸੇ 'ਚ ਕਿਹੜੀ ਗੱਲੋਂ ਆਉਂਦੇ ਹੋ?
ਉਹ ਜਾਣ ਕੇ ਤੂੰ ਗੱਲ ਹੀ ਉਦਾਂ ਦੀ ਕਰ ਛੱਡਦੀ ਏ।
ਕਿੱਦਾਂ ਦੀ ਗੱਲ ਕੀਤੀ? ਮੈਂ ਆਪਣੇ ਭਲੇ ਵਾਸਤੇ ਹੀ ਕਰਨ ਦੀ ਆ। ਤੁਸੀਂ ਉਹਨਾਂ ਦਾ ਹੀ ਸੋਚ ਸੋਚ ਕੇ ਖੱਪ ਚੱਲੇ ਹੋ, ਆਪਣਾ ਵੀ ਥੋੜਾ ਬਹੁਤਾ ਸੋਚਣਾ ਚਾਹੀਦਾ ਵਾ ਤੁਹਾਨੂੰ।
ਉਹ ਜਦੋਂ ਕਿਤੇ ਆਈ ਹੈ ਕੋਈ ਚੱਜ ਦੀ ਗੱਲ ਕਰ ਲੈ।
ਤੇ ਚੱਜ ਦੀ
ਅੱਜ ਪਤਾ ਨਹੀਂ ਤੈਨੂੰ ਹੋ ਕੀ ਗਿਆ ਵਾ।
ਚੱਜ ਦੀ ਗੱਲ ਹੀ ਕਰਨ ਦੀ, ਆਪਣੇ ਫਾਇਦੇ ਦੀ ਗੱਲ ਕਰਨ ਦੀ, ਤੁਹਾਨੂੰ ਉਦਾਂ ਹੀ ਸਮਝ ਨਹੀਂ ਆਉਂਦੀ ਹੈਗੀ। ਤੇ ਜੇ ਪਿੰਦਰ ਨਹੀਂ ਨਾ ਤੁਹਾਨੂੰ ਮੇਰੀ ਗੱਲ ਚੰਗੀ ਲੱਗਦੀ ਤੇ ਮੈਂ ਚੱਲ ਜਾਨੀ ਇੱਥੋਂ, ਰਿਓ ਤੁਸੀਂ ਆਪਣੇ ਭਰਾ ਭਰਜਾਈ ਕੋਲ ਹੀ।
ਉਹ ਜਾਣਾ ਕਿੱਥੇ ਆ, ਐਵੇਂ ਨੀ ਕਾਹਲਿਆ ਪਈਦਾ ਹੁੰਦਾ, ਜਿੱਦਾਂ ਕਹੇਗੀ ਉਦਾਂ ਹੀ ਹੋ ਜਾਏਗਾ। ਹੋਰ ਦੱਸ। ਹੁਣ ਖੁਸ਼ ਹੈ?
ਹੋਰ ਦੱਸ, ਜੇ ਬੰਦਾ ਸਿੱਧੇ ਤਰੀਕੇ ਨਾਲ ਹੀ ਗੱਲ ਮੰਨ ਲੇ।
ਉਹ ਬਾਬਾ, ਗਲਤੀ ਹੋ ਗਈ, ਤੇਰੇ ਨਾਲ ਹੋ ਜਾਏਗਾ। ਹੋਰ ਦੱਸ, ਹੋਰ ਕੋਈ ਚਾਹੀਦਾ ਵਾ?
ਤੁਸੀਂ ਗੱਲ ਮੰਨਣੀ ਨਹੀਂ ਹੁੰਦੀ ਅਗਲੇ ਦੀ।
ਉਹ ਜਦੋਂ ਤੈਨੂੰ ਮੈਂ ਕਹਿਤਾ ਕੰਮ ਹੋ ਜਾਏਗਾ, ਹੁਣ ਤੈਨੂੰ ਲਿਖ ਕੇ ਨਾ ਦੇ ਦਾਂ।
ਸੋਹਣਾ ਮੁੱਲ ਪਾਇਆ ਜੇ ਭਾਬੀ ਜੀ ਸਾਡਾ ਇੰਨਾ ਕਰਨ ਦਾ, ਦਿਨ ਰਾਤ ਤੁਹਾਡੇ ਨਾਲ ਮਰ ਗਏ ਤੇ ਤੁਸੀਂ ਆਹ ਕੁਝ ਚੋਰ ਕੁਤਰੀਆਂ ਕਰਨ ਦੇ ਜੇ।
ਨੇ ਕੀ ਕਰਨ ਦੇ ਅਸੀਂ?
ਸੁਣ ਲਾ ਪਿੰਦਰ, ਤੂੰ ਵੀ ਨਾਲ ਹੀ ਆ।
ਉਹ ਲਵ, ਬਹਿ ਤੇ ਜਾ, ਮੇਰੀ ਗੱਲ ਤੇ ਸੁਣ।
ਮੇਰੇ ਕੋਲ ਨਹੀਂ ਬੈਠਾ ਜਾਂਦਾ ਹੁਣ। ਤੁਸੀਂ ਇਦਾਂ ਦੇ ਜੇ ਯਾਰ, ਮੈਂ ਦਿਨ ਰਾਤ ਤੁਹਾਡੇ ਨਾਲ ਮਰ ਗਿਆ ਤੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਜੇ ਯਾਰ, ਚੋਰ ਕੁਤਰੀਆਂ ਤੁਹਾਡੇ ਢਿੱਡ ਵਿੱਚ ਨੇ।
ਉਹ ਲਵ, ਤੂੰ ਬਹਿ ਤੇ ਸਹੀ, ਤੈਨੂੰ ਮੈਂ ਸਾਰੀ ਗੱਲ ਦੱਸਦਾ ਆ।
ਉਹ ਬੱਸ ਕਰ ਪਿੰਦਰ, ਬੱਸ ਕਰ, ਬਹਿਣ ਨੂੰ ਰਹਿ ਕੀ ਗਿਆ ਵਾ, ਕੁਝ ਛੱਡਿਆ ਹੈਗਾ ਜੇ?
ਉਹ ਐਵੇਂ ਇੰਨਾ ਨਹੀਂ ਗੁੱਸੇ ਚ ਆਈਦਾ ਹੁੰਦਾ, ਮੇਰੀ ਗੱਲ ਤੇ ਸੁਣ।
ਮੈਂ ਨਹੀਂ ਕੋਈ ਤੁਹਾਡੀ ਗੱਲ ਸੁਣਨੀ ਯਾਰ, ਤੁਸੀਂ ਹੁਣ ਕਰੋ ਦੋਵੇਂ ਜੀ ਆਪੋ ਚ ਸਲਾਹਾਂ ਤੇ ਜਿੱਥੇ ਜਾਣਾ ਤੁਸੀਂ ਕਰੋ ਆਪਣੀ ਤਿਆਰੀ, ਸਾਡਾ ਨਾ ਕਦੇ ਕਦੇ ਸੋਚਿਓ।
ਬਸ ਇਹੋ ਕੁਝ ਕਰਾਉਣਾ ਸੀ ਨਾ।
ਤੇ ਫੇਰ ਕੀ ਹੋ ਗਿਆ ਵਾ?
ਆਹੋ, ਫੇਰ ਕੀ ਹੋ ਗਿਆ ਏ?
ਇਹਨੇ ਗੁੱਸੇ 'ਚ ਕਿਹੜੀ ਗੱਲੋਂ ਆਉਂਦੇ ਹੋ? ਇੱਕ ਨਾ ਇੱਕ ਦਿਨ ਤੇ ਹੋਣਾ ਹੀ। ਚੰਗਾ ਸਗੋਂ ਨੇ ਆਪ ਹੀ ਸੁਣ ਲਿਆ ਵਾ ਤੇ।
ਬਕਵਾਸ ਬੰਦ ਕਰ ਤੂੰ।
ਬੰਦ ਕਰ।
ਆਹੋ।
ਚਲੋ ਠੀਕ ਹੈ, ਲੱਗੇ ਰਹੋ ਇਹਨਾਂ ਦੇ ਥੱਲੇ ਤੇ ਸੁਣੀ ਜਾਓ ਇਹਨਾਂ ਦੀਆਂ।
ਉਹ ਕਾਹਦਾ ਥੱਲੇ ਲੱਗੇ ਆ?
ਜਿੰਨਾ ਚਿਰ ਇਹਨਾਂ ਦੀਆਂ ਸੁਣੀ ਗਏ ਨਾ, ਓਨਾ ਚਿਰ ਇਹ ਚੰਗੇ ਨੇ, ਤੇ ਹੁਣ ਇਹਨਾਂ ਵੱਲੋਂ ਕੋਈ ਗੱਲ ਕੀਤੀ ਤੇ ਕਿੱਡਾ ਔਖਾ ਹੋਇਆ ਵਾ।
ਉਹ ਤੂੰ ਕੀਤੀ ਗੱਲ ਮਾੜੀ ਏ, ਕਿੱਡੀ ਕੁ ਚੰਗੀ ਗੱਲ ਕਰਤੀ ਸੀ।
ਚਲੋ ਠੀਕ ਆ, ਮਾੜੀ ਕੀਤੀ ਤੇ ਮਾੜੀ ਸਹੀ।
ਮੈਂ ਬਸ ਤੈਨੂੰ ਠੰਡੇ ਕਰਨਾ, ਮੈਂ ਕਿਹਾ ਚੱਲ ਲੜਾਈ ਨਾ ਪਏਗੀ, ਉਹ ਜਿਹੜੀ ਗੱਲੋਂ ਡਰਦਾ ਉਹ ਕੰਮ ਹੋ ਗਿਆ।
ਐਵੇਂ ਇਹਨਾਂ ਦੇ ਤਰਲੇ ਮਾਰਨ ਦੀ ਲੋੜ ਨਹੀਂ ਹੈਗੀ ਪਿੰਦਰ ਕੋਈ, ਚੁੱਪ ਕਰਕੇ ਤੇ ਤੁਸੀਂ ਬੈਠੇ ਰਹੋ।
ਤੂੰ ਨਵਦੀਪ ਚੁੱਪ ਕਰਕੇ ਬਹਿ ਜਾ, ਮੇਰਾ ਭਰਾ ਏ। ਆਹੋ, ਬੈਠੇ ਰਹੋ ਇੱਥੇ।
ਭਰਾ ਵਾ ਤੁਹਾਡਾ। ਜਾਓ ਫਿਰ ਕਰੋ ਜਾ ਕੇ ਉਹਦੀਆਂ ਮਿੰਨਤਾਂ। ਕਿੱਡੇ ਔਖੇ ਵੇਂਦੇ ਮੇਰੇ ਵੱਲ, ਚੰਗੇ ਵੱਲੋਂ ਵੀ ਕਹੋ ਤੇ ਉਹ ਵੀ ਇਹਨਾਂ ਨੂੰ ਬੁਰਾ ਲੱਗਦਾ ਵਾ।
ਗੁਰਲੀਨ ਸਹੀ ਕਹਿੰਦੀ ਸੀ ਵੀ ਇਹ ਬਾਹਰੋਂ ਕੁਝ ਹੋਰ ਨੇ ਤੇ ਅੰਦਰੋਂ ਕੁਝ ਹੋਰ ਨੇ, ਪਰ ਮੈਂ ਹੀ ਮੂਰਖ ਬਣਿਆ ਰਿਹਾ। ਭਾਬੀ ਤੇ ਆਈ ਆ ਵਾ, ਪਿੰਦਰ ਵੀ ਜਿਹੜਾ ਆਪਣਾ ਖੂਨ ਆ ਭਰਾ, ਉਹ ਵੀ ਪਿੱਛੇ ਲੱਗਾ ਉਹਦੇ।
ਲਵ।
ਲਵ, ਉਹ ਤੂੰ ਐਵੇਂ ਗੁੱਸੇ 'ਚ ਆ ਗਿਆ, ਮੇਰੀ ਗੱਲ ਤੇ ਸੁਣ, ਐਨ ਮੂੰਹ ਤੇ ਕਰ।
ਯਾਰ ਕੀ ਮੂੰਹ ਕਰਾਂ, ਰੱਬ ਜਿੰਨਾ ਤੁਹਾਡੇ ਤੇ ਵਿਸ਼ਵਾਸ ਦੋਵਾਂ ਜੀਆਂ ਤੇ ਕੀਤਾ ਏ, ਮੇਰੇ ਮਨ ਤੋਂ ਪੁੱਛੋ ਮੇਰੇ ਤੇ ਕੀ ਬੀਤਣ ਦੀ ਹੈ।
ਉਹ ਯਾਰ ਮੇਰੀ ਗੱਲ ਸੁਣ, ਅਸੀਂ ਤੇਰਾ ਮਾੜਾ ਸੋਚ ਸਕਦੇ ਹਾਂ, ਦੱਸ ਮੈਨੂੰ। ਨਵਦੀਪ ਦੀ ਮੈਂ ਗੱਲ ਨਹੀਂ ਕਰਦਾ, ਮੈਂ ਆਪਣੀ ਡਿਆ ਕਰਨਾ। ਤੇਰਾ ਮੈਂ ਦੱਸ ਵੀ ਕਦੇ ਬੁਰਾ ਸੋਚਣਾ ਮੈਂ? ਉਹ ਤਾਂ ਸਿਰਫ ਮੈਂ ਉਹਨੂੰ ਠੰਡਿਆ ਕਰਨ ਡਿਆ ਹਾਂ। ਉਹ ਜਾਣ ਕੇ ਜਿੱਦ ਜੀ ਕਰਕੇ ਬਹਿ ਗਈ। ਮੈਂ ਕਿਹਾ ਚੱਲ ਠੀਕ ਆ, ਜਿਹੜੀ ਗੱਲੋਂ ਡਰਦਾ ਉਹੀ ਕੰਮ ਹੋ ਗਿਆ। ਉਹ ਤੂੰ ਮੇਰਾ ਭਰਾ ਏ, ਉਹਦੇ ਕਰਕੇ ਮੈਂ ਤੈਨੂੰ ਛੱਡ ਦੇਣਾ ਦੱਸ?
ਤੇ ਉਹ ਗੱਲਾਂ ਕਰਦੇ ਭਰਾ ਦਾ ਉਦੋਂ ਨਹੀਂ ਚੇਤਾ ਆ, ਹੁਣ ਭਰਾ ਦਾ ਚੇਤਾ ਆਉਣ ਡਿਆ ਤੈਨੂੰ।
ਉਹ ਲਵ ਤੇਰੇ ਕਰਕੇ ਹੀ ਡਿਆ ਹਾਂ।
ਉਹ ਯਾਰ ਰਹਿਣ ਦੇ ਪਿੰਦਰ, ਛੱਡ ਖੜਾ ਯਾਰ, ਸਭ ਫਰੇਬ ਆ। ਗੁਰਲੀਨ ਸੱਚੀ ਉਹ ਮੈਨੂੰ ਕਈ ਗੱਲਾਂ ਕਹਿੰਦੀ ਹੁੰਦੀ, ਪਰ ਮੈਂ ਉਹ ਆ ਜਿਹੜਾ ਮੈਂ ਨਾ ਵੀ ਨਹੀਂ ਇਦਾਂ ਨਹੀਂ ਹੋ ਸਕਦਾ, ਮੇਰੀ ਅੱਖਾਂ ਤੇ ਪੱਟੀ ਵੱਜੀ ਸੀ। ਤੂੰ ਚੰਦ ਪੈਸਿਆਂ ਦੇ ਪਿੱਛੇ ਲੱਗ ਕੇ ਕੁਝ ਕਰਤਾ, ਤੈਨੂੰ ਕਰਨ ਲੱਗਿਆ ਇੱਕ ਵਾਰੀ ਨਾ ਸਮਝ ਆਈ ਵੀ ਮੈਂ ਕੰਮ ਨਾ ਕਰਾਂ।
ਉਹ ਲਵ ਹਜੇ ਹੋਇਆ ਕੀ, ਮੈਂ ਕੀ ਕਰਤਾ ਉਹਦੇ ਨਾਲ ਭਲਾ?
ਬਾਕੀ ਹੈ ਵੀ ਕੀ ਆ ਹੁਣ।
ਉਹ ਲੈ ਦੱਸ, ਉਹ ਪਲਾਟ ਦੀ ਗੱਲ ਹੈ ਨਾ, ਜਦੋਂ ਪਹਿਲਾਂ ਲਿਆ ਤੈਨੂੰ ਮੈਂ ਨਹੀਂ ਕਿਹਾ ਵੀ ਲਵ ਤੇਰੇ ਨਾਂ ਕਰਦੇ ਆ, ਤੂੰ ਨਾ ਨਹੀਂ।
ਉਹ ਜਦੋਂ ਗੱਲ ਤੇ ਮੈਂ ਉਹ ਕਿਉਂ ਗਿਆ ਸੀ? ਕਿਉਂਕਿ ਮੈਨੂੰ ਮਾਂ ਪਿਓ ਜਿੰਨਾ ਤੇਰੇ ਤੇ ਵਿਸ਼ਵਾਸ ਸੀ, ਤੂੰ ਵੱਡਾ ਭਰਾ ਹਾਂ।
ਤੇ ਮੈਂ ਤੇਰੇ ਨਾਲ ਮਾੜੀ ਕਰਨੀ ਹੈ ਦੱਸ? ਉਹ ਤੇਰੇ ਤੋਂ ਇਹੋ ਜਿਹੇ ਕਈ ਪਲਾਟ ਵਾਰ ਦਈਏ, ਉਹ ਇਹਨਾਂ ਕਰਕੇ ਆਪਾਂ ਆਪਸ ਚ ਵਿਗਾੜਨੀ ਦੱਸ ਮੈਨੂੰ।
ਪਿੰਦਰ ਤੂੰ ਉਹਨੂੰ ਸ-
ਇਹਨਾਂ ਦਾ ਕੀ ਹੈ? ਹੁਣ ਇੱਧਰ ਤਾਂ ਮੁੜ ਕੇ ਉੱਧਰ।
ਪਿੰਦਰ ਤੂੰ ਆਪਣੀ ਨਾਲ ਦੀ ਨੂੰ ਸਮਝਾ ਤਾਂ ਸਕਦਾ ਹਨਾ ਭਾਬੀ ਨੂੰ।
ਉਹ ਲਵ ਮੇਰੀ ਸੁਣ ਗੱਲ, ਐਵੇਂ ਨਾ ਗੁੱਸੇ ਚ ਆ, ਠੰਡਾ ਹੋ ਜਾ। ਬਾਕੀ ਜੇ ਕੋਈ ਮਾੜਾ ਕਰਾਂਗੇ ਨਾ ਤਾਂ ਤਾਂ ਦੱਸੀ ਮੈਨੂੰ ਤੂੰ।
ਮੈਂ ਤਾਂ
ਐਡਾ ਕਹਾਂ ਜਦੋਂ ਤੈਨੂੰ ਪਾਲਿਆ ਵਾ।
ਤਦੇ ਤੇ ਮੈਂ ਤੁਹਾਡੀ ਇੱਜ਼ਤ ਕਰਦਾ ਹਾਂ।
ਉਹ ਲਵ ਗਾਂਹ ਵੀ ਇਦਾਂ ਦਾ ਕੁਝ ਨਹੀਂ ਹੁੰਦਾ, ਇਹ ਤਾਂ ਬੜਾ ਕੁਝ ਕਹਿੰਦੀਆਂ ਰਹਿੰਦੀਆਂ, ਫਿਰ ਇਦਾਂ ਫਿਰ ਸਾਡੇ ਰੋਜ਼ ਸਿਰ ਪਾਟੇ ਰਹਿਣ।
ਪਿੰਦਰ ਮੈਂ ਕਦੀ ਵੀ ਨਹੀਂ ਇਦਾਂ ਦਾ ਸੋਚ ਸਕਦਾ, ਨਾ ਹੀ ਮੈਂ ਤੇਰੇ ਨਾਲ ਕਦੀ ਲੜਨਾ ਚਾਹੁੰਦਾ ਵਾਂ।
ਤੇ ਮੈਂ ਤੇ ਮੈਂ ਲੜ ਸਕਦਾ ਤੇਰੇ ਨਾਲ ਦੱਸ? ਤੂੰ ਮੇਰਾ ਨਿੱਕਾ ਭਰਾ, ਐਦਾਂ ਕਦੇ ਨਹੀਂ ਹੋਏਗਾ।
ਪਰ ਵੇਖ ਲਈ ਮੈਂ ਤੇ ਸਾਰਾ ਖੂਨ ਪਸੀਨਾ ਇਸੇ ਘਰ ਚ ਲਾਇਆ ਵਾ, ਤੇ ਜੋ ਕੁਝ ਵੀ ਆ ਮੇਰਾ ਸਾਰਾ ਕੁਝ ਤੇਰੇ ਕੋਲ ਆ, ਮੈਂ ਕਦੀ ਤੇਰੇ ਕੋਲ ਚਵਾਨੀ ਦਾ ਪਰਦਾ ਨਹੀਂ ਰੱਖਿਆ।
ਉਹ ਯਾਰ ਸਾਡੇ ਲਈ ਵੀ ਸਭ ਕੁਝ ਤੂੰ ਹੀ ਹੈ, ਦੱਸ ਮੈਨੂੰ। ਤੂੰ ਅੱਧੀ ਜ਼ਬਾਨ ਨਾਲ ਕੋਈ ਵੀ ਚੀਜ਼ ਮੰਗੇ ਤੈਨੂੰ ਕਦੀ ਨਾ ਕੀਤੀ ਦੱਸ?
ਕੀਤੀ, ਪਰ ਯਾਰ ਮਨ ਬੜਾ ਦੁਖੀ ਹੋਇਆ ਸੁਣ ਕੇ ਕਿ ਤੂੰ ਹੀ ਕਿਤੇ ਭਾਬੀ ਨਾਲ ਤਾਂ ਨਹੀਂ ਰਲ ਕੇ ਗੱਲ ਗੱਲ।
ਉਹ ਨਹੀਂ ਲਵ, ਇਦਾਂ ਹੋ ਸਕਦਾ ਦੱਸ? ਏਦਾਂ ਦੀ ਮਨ ਚ ਆਪਣੇ ਕੋਈ ਗੱਲ ਨਹੀਂ ਲਿਆਉਣੀ, ਠੀਕ ਆ? ਆਹ ਜਿਹੜੀ ਗੱਲ ਹੋਈ ਹੈ ਨਾ ਹੁਣ, ਇਹ ਗੁਰਲੀਨ ਨੂੰ ਨਾ ਦੱਸੀ।
ਉਹ ਨਹੀਂ ਭਰਾ, ਮੈਂ ਕਿੱਥੇ ਕਰਨੀ ਆ, ਕਰਾਂਗਾ ਤੇ ਹੁਣੇ ਘਰ ਚ ਖਲਾਰਾ ਨਹੀਂ ਪੈ ਜਾਣਾ, ਉਹਨੇ ਤਾਂ ਕਹਿਣਾ ਮੇਰੀਆਂ ਗੱਲਾਂ ਹੀ ਸੱਚੀਆਂ ਹੋਈਆਂ ਨੇ।
ਇਸੇ ਇਸੇ ਗੱਲੋਂ ਤਾਂ ਡਰਦਾ ਵਾਂ, ਤੇ ਨਾਲੇ ਨਾ ਇਹਦਾ ਦਿਮਾਗ ਮੈਂ ਸੈੱਟ ਕਰਦਾ ਵਾਂ।
ਉਹ ਚੱਲ ਇਹ ਆ ਵੀ ਤੂੰ ਹੁਣ ਬਹੁਤਾ ਨਾ ਖਲਾਰਾ ਪਾਈ, ਉਦਾਂ ਭਾਬੀ ਨੂੰ ਸਮਝਾ ਦੇ ਵੀ ਇਹੋ ਜਿਹੀਆਂ ਗੱਲਾਂ ਮਨ ਚੋਂ ਕੱਢ ਛੱਡੇ।
ਚੱਲ ਐਵੇਂ ਹੁਣ ਫਿਕਰ ਨਾ ਕਰੀ ਚੰਗਾ।
ਫਿਕਰ ਤੇ ਹੈ ਹੀ ਹੁਣ ਤੇਰੇ ਆ ਸਮਝਣ ਤੇ। ਉਦਾਂ ਮੈਨੂੰ ਉਮੀਦ ਭਾਬੀ ਤੋਂ ਵੀ ਨਹੀਂ ਵੀ ਭਾਬੀ ਸਾਡੇ ਨਾਲ ਇਦਾਂ ਕਰਨਗੇ, ਮੈਂ ਤਾਂ ਸਮਝਦਾ ਹਾਂ ਸਿਰਫ ਉਹਨਾਂ ਦਾ ਸੁਭਾਅ ਹੀ ਇਦਾਂ ਦਾ। ਚੱਲ ਕੋਈ ਨਹੀਂ, ਭਰਾ ਤੇ ਭਰਾ ਹੀ ਆ ਨਾ।